ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਤੇ ਮੁੜ ਸਵਾਗਤ ਹੈ ਤੁਹਾਡੇ ਸਾਰੇ ਦਰਸ਼ਕ ਵੀਰਾਂ ਦਾ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਛੇ, ਸੱਤ ਅਤੇ ਅੱਠ ਜੁਲਾਈ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਛੇ ਜੁਲਾਈ ਅੱਜ ਦੇ ਤਾਜ਼ਾ ਹਾਲਾਤ ਕੀ ਨੇ ਮੌਸਮ ਦੇ। ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਜੀ, ਦੇਖ ਸਕਦੇ ਹੋ ਕਿ ਬੱਦਲੀ ਸਿਸਟਮ ਪੰਜਾਬ ਦੇ ਉੱਪਰ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਇਹ ਕਿਸ ਇਲਾਕੇ ਦੇ ਵਿੱਚ ਕਿਵੇਂ ਦੀ ਮਾਰ ਕਰੇਗਾ, ਸਾਰੀ ਜਾਣਕਾਰੀ ਦੇਵਾਂਗੇ। ਤੇ ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ ਜੀ। ਤੁਸੀਂ ਦੇਖ ਸਕਦੇ ਹੋ ਬੱਦਲ ਸਿਸਟਮ ਅੱਧ ਰਾਤ ਤੋਂ ਹੀ ਪੰਜਾਬ ਦੇ ਵਿੱਚ ਐਕਟੀਵੇਟ ਹੋ ਚੁੱਕਾ ਹੈ, ਜੋ ਕਿ ਲਗਭਗ ਮਾਝੇ ਤੇ ਮਾਲਵੇ ਤੇ ਥੋੜ੍ਹੇ ਜਿਹੇ ਸੈਂਟਰਲ ਪੰਜਾਬ ਦੇ ਵਿੱਚ ਮਿਕਸ ਰੂਪ ਦੇ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿਹੜੇ ਕਿਹੜੇ ਜ਼ਿਲ੍ਹੇ ਨੂੰ ਕਵਰ ਕਰੇਗਾ ਜੀ ਇਹ ਸਿਸਟਮ ਜਿਹੜਾ ਹੈ। ਸ਼ੁਰੂਆਤੀ ਤੌਰ ਤੇ ਅਗਰ ਗੱਲ ਕਰੀਏ, ਤਰਨਤਾਰਨ ਸਾਹਿਬ ਤੋਂ ਲੈ ਕੇ ਫਿਰੋਜ਼ਪੁਰ, ਫਰੀਦਕੋਟ, ਮੋਗਾ, ਕਪੂਰਥਲਾ, ਜਲੰਧਰ ਮਿਕਸ, ਥੋੜ੍ਹਾ ਬਹੁਤਾ ਅੰਮ੍ਰਿਤਸਰ ਦਾ ਹਿੱਸਾ, ਇਸ ਤਰੀਕੇ ਦੇ ਵਿੱਚ ਫਿਲਹਾਲ ਇਹ ਐਕਟੀਵੇਟ ਹੁੰਦਾ ਹੋਇਆ ਦਿਖਾਈ ਦੇ ਰਿਹਾ ਤੇ ਹੌਲੀ ਹੌਲੀ ਇਹ ਫਾਜ਼ਿਲਕਾ, ਮੁਕਤਸਰ, ਬਠਿੰਡੇ ਦਾ ਬਹੁਤਾ ਹਿੱਸਾ, ਬਰਨਾਲਾ, ਮਾਨਸਾ, ਲੁਧਿਆਣੇ ਦਾ ਕਾਫੀ ਹਿੱਸਾ ਤੇ ਉਸ ਤੋਂ ਬਾਅਦ ਅਗਰ ਗੱਲ ਕਰੀਏ ਗੁਰਦਾਸਪੁਰ ਅਤੇ ਹੁਸ਼ਿਆਰਪੁਰ ਵੱਲ ਵਧਦਾ ਹੋਇਆ ਦਿਖਾਈ ਦੇ ਰਿਹਾ। ਪਠਾਨਕੋਟ ਦੇ ਵਿੱਚ ਫਿਲਹਾਲ ਇਸ ਦੀ ਕੋਈ ਵੱਡੀਆਂ ਕਾਰਵਾਈਆਂ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ, ਪਰ ਅਗਰ ਹਵਾਵਾਂ ਦੱਖਣ ਪੂਰਬੀ ਦਿਸ਼ਾ ਤੋਂ ਚੱਲਦੀਆਂ ਨੇ ਅਗਰ, ਤਾਂ ਫਿਰ ਦੱਖਣੀ ਰੂਪ ਤੋਂ ਜ਼ਿਆਦਾ ਚੱਲਦੀਆਂ ਨੇ, ਤਾਂ ਪਠਾਨਕੋਟ ਦਾ ਹਿੱਸਾ ਵੀ ਕਵਰ ਹੁੰਦਾ ਦਿਖਾਈ ਦੇ ਰਿਹਾ। ਗੱਲ ਕਰ ਲਈਏ ਆਉਂਦੇ ਦੋ ਤਿੰਨ ਘੰਟਿਆਂ ਤੱਕ ਇਹ ਹਲਕੇ ਫੁਲਕੇ ਤਰੀਕੇ ਨਾਲ ਰੂਪਨਗਰ, ਨਵਾਂ ਸ਼ਹਿਰ, ਹੁਸ਼ਿਆਰਪੁਰ ਦਾ ਬਹੁਤਾ ਹਿੱਸਾ, ਸ਼ਹੀਦ ਭਗਤ ਸਿੰਘ ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ, ਪਟਿਆਲਾ, ਸੰਗਰੂਰ, ਇਹਨਾਂ ਨੂੰ ਵੀ ਕਵਰ ਕਰਦਾ ਹੋਇਆ ਦਿਖਾਈ ਦੇ ਸਕਦਾ। ਪਰ ਇਹ ਜਿਹੜੀ ਕਾਰਵਾਈ ਹੈ ਦੁਪਹਿਰ ਤੋਂ ਬਾਅਦ ਹੋਣ ਦੀ ਉਮੀਦ ਹੈ। ਅਗਰ ਹੁਣ ਸ਼ੁਰੂਆਤੀ ਤੌਰ ਤੇ ਗੱਲ ਕਰੀਏ ਤਾਂ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਥੋੜ੍ਹਾ ਬਹੁਤਾ ਫਾਜ਼ਿਲਕੇ ਦਾ ਹਿੱਸਾ, ਥੋੜ੍ਹਾ ਬਹੁਤਾ ਮੁਕਤਸਰ ਦਾ ਹਿੱਸਾ, ਥੋੜ੍ਹਾ ਬਹੁਤਾ ਬਠਿੰਡੇ ਦਾ ਹਿੱਸਾ ਤੇ ਬਰਨਾਲੇ ਦਾ ਬਹੁਤਾ ਹਿੱਸਾ ਤੇ ਥੋੜ੍ਹਾ ਹਿੱਸਾ ਲੁਧਿਆਣੇ ਦਾ, ਉਸ ਜਗ੍ਹਾ ਨੂੰ ਇਹ ਜ਼ਿਆਦਾ ਤਰੀਕੇ ਨਾਲ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ। ਜਲੰਧਰ ਦੇ ਵਿੱਚ ਮਿਕਸ ਰੂਪ ਦੇ ਵਿੱਚ ਇਸ ਦੇ ਪ੍ਰਭਾਵ ਦਿਖ ਸਕਦੇ ਨੇ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ ਤੇ ਤੁਹਾਡੇ ਇਲਾਕੇ ਦੇ ਵਿੱਚ ਕਿਵੇਂ ਦੇ ਹਾਲਾਤ ਨੇ। ਅੱਜ ਛੇ ਤਰੀਕ ਨੂੰ ਤਾਂ ਇਹ ਸਿਸਟਮ ਬਣਦਾ ਹੋਇਆ ਦਿਖਾਈ ਦੇ ਤੇ ਸੇਮ ਹਾਲਾਤ ਸੱਤ ਤਰੀਕ ਨੂੰ ਵੀ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਮਾਝਾ ਤੇ ਮਾਲਵਾ ਤੇ ਕੁਝ ਹਿੱਸਾ ਦੁਆਬੇ ਦਾ ਕਵਰ ਹੁੰਦਾ ਦਿਖਾਈ ਦੇ ਰਿਹਾ ਜੀ। ਤੇ ਸੱਤ ਤੋਂ ਬਾਅਦ ਅੱਠ ਤਰੀਕ ਨੂੰ ਥੋੜ੍ਹੇ ਬਹੁਤੇ ਮੀਂਹਾਂ ਦੇ ਵਿੱਚ ਕਮੀ ਆਉਂਦੀ ਦਿਖਾਈ ਦੇ ਰਹੀ ਹੈ। ਇਹ ਸੀ ਜੀ ਛੇ, ਸੱਤ ਅਤੇ ਅੱਠ ਤਰੀਕ ਦੀ ਮੌਸਮ ਦੀ ਅਪਡੇਟ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਜ਼ਰੂਰ ਵਧਾਓਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ।